ਬਟਾਲਾ ਤੋਂ ਪਠਾਨਕੋਟ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਇਹ ਸੋਚ ਰਹੇ ਸੀ ਕਿ ਹੁਣ ਹੌਲੀ ਹੌਲੀ ਠੰਡ ਜਿਹੜੀ ਹੈ ਉਹ ਗਾਇਬ ਹੋ ਰਹੀ ਹੈ ਅਤੇ ਗਰਮੀ ਦੀ ਰੁੱਤ ਇਸ ਵਾਰ ਜਲਦੀ ਦਸਤਕ ਦੇਗੀ। ਹਾਲਾਂਕਿ ਕੱਲ ਬਸੰਤ ਵੀ ਹੈ, ਪਰ ਇੱਕ ਵਾਰ ਫਿਰ ਮੌਸਮ ਨੇ ਵੱਡੀ ਕਰਵਟ ਲਈ ਹੈ। ਤਸਵੀਰਾਂ ਸਾਂਝੀਆਂ ਕਰਦੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਸੰਘਣੀ ਧੁੰਦ ਪੈ ਚੁੱਕੀ ਹੈ। ਇਹ ਬਟਾਲਾ ਤੋਂ ਪਠਾਨਕੋਟ ਨੈਸ਼ਨਲ ਹਾਈਵੇ ਦੀ ਤਸਵੀਰਾਂ ਹਨ, ਜਿੱਥੇ ਲਗਭਗ ਕੁਝ ਵੀ ਨਜ਼ਰ ਨਹੀਂ ਆ ਰਿਹਾ ਅਤੇ ਜਿੰਨੀਆਂ ਵੀ ਗੱਡੀਆਂ, ਜਿੰਨੇ ਵੀ ਮੋਟਰਸਾਈਕਲ ਜਾ ਰਹੇ ਹਨ, ਉਹਨਾਂ ਵੱਲੋਂ ਆਪਣੀਆਂ ਲਾਈਟਾਂ ਔਨ ਕਰਕੇ ਹੀ ਸਫ਼ਰ ਕੀਤਾ ਜਾ ਰਿਹਾ ਹੈ। ਗੱਲਬਾਤ ਕਰਕੇ ਜਾਣਨ ਦੀ ਕੁਝ ਕੋਸ਼ਿਸ਼ ਕਰਦੇ ਹਾਂ ਮੁਸਾਫਰ ਜਿਹੜੇ ਇੱਥੇ ਆ ਰਹੇ ਹਨ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਦੇ ਆ ਜੀ, ਜਿਹੜੀ ਧੁੰਦ ਦੁਬਾਰਾ ਪਈ ਹੈ, ਕਿੰਨੀ ਕੁ ਮੁਸ਼ਕਲ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ, ਕਿੱਥੋਂ ਆ ਰਹੇ ਹੋ?
ਜਗਦੀਪ ਸਿੰਘ ਹੈ, ਮੈਂ ਇੱਥੋਂ ਸ਼ੂਗਰ ਮਿਲ ਅੱਡੇ ਤੋਂ ਆਇਆ ਜੀ।
ਭਾਜੀ, ਦੁਬਾਰਾ ਅੱਜ ਫੇਰ ਧੁੰਦ ਹੋ ਗਈ ਹੈ, ਜਿੱਥੇ ਕਿਹਾ ਜਾ ਰਿਹਾ ਸੀ ਕਿ ਧੁੱਪਾਂ ਲੱਗ ਗਈਆਂ, ਗਰਮੀ ਜਲਦੀ ਆ ਜਾਏਗੀ ਜਾਂ ਸਰਦੀ ਨਹੀਂ ਪਈ, ਕੀ ਕਹਿਣਾ ਚਾਹੁੰਦੇ ਹੋ?
ਧੁੰਦ ਨਹੀਂ, ਮੀਂਹ ਦੇ ਕਰਕੇ ਬੱਦਲਵਾਈ ਜਿਹੀ ਹੋਈ ਸੀ, ਉਹਦੇ ਕਰਕੇ ਉਹਦਾ ਨੁਕਸਾਨ ਹੈ ਧੁੰਦ ਦਾ। ਠੰਡ ਤੇ ਉਦਾਂ ਉੱਡ ਗਈ ਸੀ, ਬੜੀ ਵਧੀਆ ਫਾਇਦਾ ਹੋ ਗਿਆ ਸੀ ਜੀ। ਮੌਸਮ ਸਾਫ਼ ਹੋ ਗਿਆ ਸੀ। ਧੁੰਦ ਕਰਕੇ ਬਹੁਤ ਦਿੱਕਤ ਆ, ਧੁੰਦ ਕਰਕੇ ਸਾਨੂੰ ਟਾਈਮ ਬੜਾ ਲੱਗਦਾ ਆਉਂਦਾ ਆਉਂਦਿਆਂ।
ਕਿੰਨੀ ਕੁ ਮੁਸ਼ਕਲ ਹੋ ਰਹੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਆਈ ਹੈ ਜੀ। ਆਹ ਹੁਣੇ ਤੁਹਾਡੇ ਸਾਹਮਣੇ ਲੱਗੇ ਮਸਾਂ ਕਾਰ ਨਾਲ ਵੱਜਣੋਂ ਬਚੇ ਆ ਜੀ।
ਇਹ ਚੌਂਕ ਬਾਰੇ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ ਧੁੰਦ?
ਜੀ, ਪੁਲ ਚਾਹੀਦਾ ਜ਼ਰੂਰ ਇੱਥੇ, ਪੁਲ ਇੱਥੇ ਜ਼ਰੂਰੀ ਹੈ ਪੁਲ। ਇੱਥੇ ਤੇ ਬਹੁਤ ਜ਼ਿਆਦਾ ਬਹੁਤ ਨੁਕਸਾਨ ਹੁੰਦੇ, ਇੱਕ ਨਹੀਂ ਲਗਾਤਾਰ ਹੀ ਹੁੰਦੇ ਆਉਂਦੇ ਕਾਫੀ ਟਾਈਮ ਤੋਂ। ਹਾਂਜੀ।
ਤੋ ਇੱਥੇ ਆਉਣ ਜਾਣ ਵਾਲੇ ਰਾਹੀ ਦਾ ਕਹਿਣਾ ਹੈ ਕਿ ਜਿੱਥੇ ਧੁੰਦ ਕਰਕੇ ਵੱਡੀ ਮੁਸ਼ਕਲ ਆ ਰਹੀ ਹੈ, ਉੱਥੇ ਹੀ ਇਸ ਚੌਂਕ ਬਾਰੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਪੁਲ ਹੋਣਾ ਚਾਹੀਦਾ ਹੈ, ਕਿਉਂਕਿ ਕਾਫੀ ਹਾਦਸੇ ਇੱਥੇ ਵਾਪਰ ਚੁੱਕੇ ਹਨ। ਸਤਿ ਸ਼੍ਰੀ ਅਕਾਲ ਭਾਜੀ, ਅੱਜ ਫੇਰ ਧੁੰਦ ਪੈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਧੁੰਦ ਪੈ ਗਈ, ਐਕਸੀਡੈਂਟ ਬਹੁਤ ਹੁੰਦੇ ਆ, ਹੌਲੀ ਚਲਾਉਣਾ ਚਾਹੀਦਾ ਮੋਟਰਸਾਈਕਲ।
ਕਿੰਨੀ ਕੁ ਮੁਸ਼ਕਲ ਹੋ ਰਹੀ ਹੈ? ਤੁਸੀਂ ਮੋਟਰਸਾਈਕਲ ਤੇ ਆ ਰਹੇ ਹੋ, ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ?
ਇੱਥੋਂ ਬਟਾਲਾ ਲੋਕਲ ਹੀ ਆ, ਇੱਥੇ ਕਾਲਾ ਉੱਥੇ ਜਾਣਾ, ਕੀ ਨਾਂ, ਗੁਰਦਾਸਪੁਰ।
ਕਿੰਨੀ ਕੁ ਮੁਸ਼ਕਲ ਹੋਈ ਹੈ ਧੁੰਦ 'ਚ ਮੋਟਰਸਾਈਕਲ ਚਲਾਉਣ ਲੱਗੇ?
ਥੋੜ੍ਹੀ ਹੈ, ਠੀਕ ਹੀ ਆ, ਚੱਲਦਾ ਜਾਂਦਾ ਵਾ।
ਤਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਧੁੰਦ ਦੇ ਵਿੱਚ ਗੱਡੀਆਂ, ਮੋਟਰਸਾਈਕਲ ਚਲਾਉਣ ਵਿੱਚ ਕਾਫੀ ਦਿੱਕਤ ਆ ਰਹੀ ਹੈ। ਨੈਸ਼ਨਲ ਹਾਈਵੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਵੇਖ ਰਹੇ ਹੋ ਲਗਾਤਾਰ ਧੁੰਦ ਪਈ ਹੋਈ ਹੈ ਅਤੇ ਆਉਣ ਜਾਣ ਵਾਲੀਆਂ ਗੱਡੀਆਂ ਅਤੇ ਮੋਟਰਸਾਈਕਲ ਜਾਂ ਮੋਪੜ ਹੋਵੇ, ਉਹਨਾਂ ਵੱਲੋਂ ਆਪਣੀਆਂ ਲਾਈਟਾਂ ਔਨ ਕਰਕੇ, ਜਿਹੜੀ ਕਿ ਵਧੀਆ ਗੱਲ ਹੈ। ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਜੇਕਰ ਸਫ਼ਰ ਕਰਦੇ ਹੋ ਤਾਂ ਗੱਡੀਆਂ ਦੀਆਂ ਲਾਈਟਾਂ ਤੁਸੀਂ ਔਨ ਰੱਖੋ ਤਾਂ ਕਿ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਨਾ ਹੋਵੇ। ਖਾਸ ਕਰਕੇ ਚੌਂਕ ਬਾਰੇ ਕਿਹਾ ਜਾ ਰਿਹਾ ਹੈ, ਜਿਹੜਾ ਚੌਂਕ ਹੈ, ਕਾਫੀ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਚੌਂਕ ਕਾਫੀ ਖਤਰਨਾਕ ਹੈ, ਜਿੱਥੇ ਕਾਫੀ ਹਾਦਸੇ ਹੋ ਚੁੱਕੇ ਹਨ ਤੇ ਇੱਕ ਪੁਲ ਦੀ ਜ਼ਰੂਰਤ ਹੈ। ਇਸ ਬਾਰੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਕਾਫੀ ਹਾਦਸੇ ਇਸ ਚੌਂਕ ਦੇ ਵਿੱਚ ਵਾਪਰ ਚੁੱਕੇ ਹਨ। ਫਿਲਹਾਲ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਛੱਡ ਰਹੇ ਹਾਂ, ਵੇਖਦੇ ਰਹੋ ਚੈਨਲ The RN News।